ਆ ਗਏ। ਆ ਫਿਰ ਪਾ ਗਏ ਸੀ ਅੱਜ। ਤੇ ਅੱਜ ਤੁਹਾਨੂੰ ਪਤਾ ਹੀ ਹੈ ਨਾ ਬਸੰਤ ਪੰਚਮੀ ਆ, ਤੇ ਅੱਜ ਤੁਹਾਨੂੰ ਨਜ਼ਾਰਾ ਤਾਂ ਬਹੁਤ ਆਊਗਾ। ਤੇ ਹੁਣ ਆਪਾਂ ਕੇਰਾਂ ਦਾ ਮੌਸਮ ਯਾਰ ਖਰਾਬ ਹੀ ਆ ਹਨਾ, ਪਰ ਆਪਣੇ ਉਹ ਦੇਖੋ ਧੁੱਪ ਜੀ ਕੱਢ ਦਿੱਤੀ। ਕੇਰਾਂ ਤਾਂ ਆਪਣੇ ਪਤੰਗ ਜੀ ਉਹ ਟੁੱਟਿਆ ਜਾਂਦਾ ਪਤੰਗ ਇੱਕ ਦੀ ਦਿਸ ਗਿਆ, ਉਹ ਜਾਂਦਾ, ਉਹ ਜਾਂਦਾ, ਉਹ ਡਿੱਗ ਪਿਆ। ਦੇਖ ਪਹਿਲੀ ਵੀਡੀਓ ਸ਼ੁਰੂਆਤ ਚ ਦੇਖੋ, ਉਹ ਦੇਖ ਸੂਰਜ ਨਿਕਲਿਆ ਤੇ ਆ ਲੱਭੀ ਯਾਰ ਕੇ ਦੇਖ ਪਤੰਗ ਚੜਾਈ ਜਾਂਦੇ। ਕਿਉਂ ਲੱਭੀ? ਕਿਉਂ ਲੜ ਕੇ ਕਿੱਧਰ ਗਏ ਓਏ? ਬਈ ਹੁਣ ਆਹ ਕੈਂਸਲ ਕਰਤਾ, ਹੁਣ ਅਸੀਂ ਆਹ ਗੁੱਡੇ ਤੇ ਪਾਉਣੇ ਹੈਗੇ।
ਆਹ ਕੈਂਸਲ ਕਰਤਾ ਬਈ। ਗੁੱਡੇ
ਤੇ ਬਈ ਮੀਂਹ ਦਾ ਮੌਸਮ ਫੇਰ ਹੋ ਗਿਆ, ਦੇਖੋ
ਦੇਖ ਸਕਦੇ ਹੋ ਜੀ ਬਈ ਤੁਸੀਂ।
ਜੀ ਪਤੰਗ ਫੇਰ ਚੜਨ ਬੰਦ ਹੋ ਗਏ। ਆਹ ਉਹਦੇ ਤੁਹਾਨੂੰ ਦਿਖ ਰਹੇ ਹੋਣਗੇ ਨਾ ਪਤੰਗ ਵਿੱਚ।
ਕਿੰਨੇ।
ਦੱਸ ਉਹਨਾਂ ਨੂੰ ਓਏ ਕੀ ਨਜ਼ਰ ਲਾ ਦੇਣਾ ਕਿਸੇ ਨਾਲ ਹਨਾ, ਹਨਾ ਬਸੰਤ ਪੰਚਮੀ ਨੂੰ।
ਹਾਂ ਯਾਰ, ਬਸੰਤ ਪੰਚਮੀ ਵੇਲੇ ਨਜ਼ਰ ਲੱਗ ਗਈ।
ਇੱਕ ਤਾਂ ਠੰਡ ਲੱਗੀ ਜਾਂਦੀ ਹੈ ਨਾ।
ਇੱਕ ਠੰਡ ਵਾਲੀ ਹੈ, ਪੈਰਾਂ 'ਚ ਚੇਬਰ ਇੱਧਰ ਜਰਾ ਪਾ ਨੂੰ ਪਈ ਆ।
ਚੱਲ ਪਾ ਤਨਾਮੇ ਤੇ ਸਾਡੇ ਤਨਾਮੇ ਕਹਿੰਦੇ, ਤੁਹਾਡੇ ਤੋਂ ਕੀ ਕਹਿੰਦੇ ਆਹ ਪਾਉਣ ਨੂੰ, ਇਹਦੇ ਵਿੱਚ ਜਿਹੜੀ ਪਾਉਂਦੇ ਹੁੰਦੇ ਆ।
ਬਈ ਅੱਜ ਦਾ vlog ਹੈ ਆ ਫਿਰ ਤਾਂ ਜਾਂਦੀ ਬਈ।
ਸਾਡੇ ਕੋਲ ਪਤੰਗ ਚੜ੍ਹ ਨਹੀਂ ਰਿਹਾ।
ਸਾਡਾ ਪਤੰਗ ਚੜ ਨਹੀਂ ਰਿਹਾ ਬਈ, ਉਹ ਦੇਖੋ। ਤੇ ਅਸੀਂ ਪੈਚੇ ਉਹਦੇ ਨਾਲ ਲਾਉਣੇ ਆ ਬਈ, ਉਹ ਫਿਰਦਾ ਜੀ। ਤੇ ਮੀਂਹ ਦਾ ਮੌਸਮ ਫੇਰ ਹੋ ਚੁੱਕਾ ਹੈ ਬਈ, ਆਪ ਦੇਖ ਸਕਦੇ ਹੋ। ਤੇ ਉਹ ਸਾਡਾ ਉਹ ਅੜ ਗਿਆ ਜੀ, ਦੇਖੋ।
ਸਾਡਾ ਪਤੰਗ ਥੱਲੇ ਉਹ ਵੜ ਗਿਆ ਯਾਰ, ਅੜ ਗਿਆ, ਅੜ ਗਿਆ ਸਾਡਾ ਪਤੰਗ ਬਈ, ਉਹ ਅੜ ਗਿਆ।
ਅੜ ਗਿਆ ਜੀ, ਉਹ ਦੇਖੋ। ਸਾਡਾ ਪਤੰਗ ਬਈ ਅੜ ਚੁੱਕਾ ਹੈ, ਦੇਖੋ, ਉਹ ਦੇਖੋ ਅੜ ਗਿਆ।
ਉਹ ਆ ਕੀ ਕੀਤਾ ਉਹ
ਬਲੌਗ ਚ ਸਟੋਰੇਜ ਆਂਦੀ ਹੈ ਕਲੀਨ ਅਪ।
ਕਲੀਨ ਆਪਾਂ ਦੂਜੀ ਪਾ ਦੇਣਾ, ਵੀਡੀਓ ਡਿਲੀਟ ਕਰ
ਲੈ ਓਏ ਮਾੜਾ ਜਿਹਾ ਉਹ ਮੈਂ ਕਰ ਆਈ ਉਹ।
ਓਏ ਵਾ ਚੱਲ,
ਇਹ ਹੈ ਜੀ ਚੂੜਿਆਂ ਦੇ ਜਵਾਕ।
ਅਸੀਂ ਸਾਰੇ ਚੂੜੇ ਵਾਲੇ ਆ
ਭੈਣ ਇੱਧਰ ਮਗਰ ਆਪਣੀ
ਬਈ, ਹੈ ਨੀ ਚੂੜੇ ਵਾਲਾ ਕੋਈ ਚ,
ਹੈਂ
ਸਾਰੇ ਚੂੜੇ ਵਾਲੇ ਆ।
ਇੰਨੀ ਬੇਇੱਜ਼ਤੀ ਮੇਰੀ ਭੈਣ ਚੋਦ ਮਗਰ ਕਹਿਣਗੇ ਸਾਲੇ ਬਲੌਗ ਦੇ।
ਯਾਰ, ਕੱਢ ਉਹ ਦੂਜਾ ਬਲੌਗ ਹੁਣ। ਓਏ
ਓਏ ਬਲੌਗ ਤਾਂ ਸਿੱਧਾ ਬਣਾਤਾ ਓਏ, ਸਿੱਧੀ ਵੀਡੀਓ ਤੇ ਭੈਣ ਚੋ ਕਾਲੀ ਬੋਲੀ ਰਾਤ ਉੱਤੋਂ
ਭੈਣ ਦੀ ਓਏ
ਹੋ ਗਿਆ ਇਹਦਾ ਲੈ।
ਮਨਪ੍ਰੀਤ ਇੱਟ ਚੱਕ, ਇੱਟ ਚੱਕ ਓਏ, ਥੋੜੇ ਥੋੜੇ ਨਹੀਂ ਚੱਲਣੇ।
ਓਏ ਆਹ ਕੀ ਹੋ ਗਿਆ?
ਵੜ ਗਿਆ ਵਿੱਚ।
ਬਣੀਆਂ ਦਾ ਬਲੌਗ ਦੇਖ ਲੈ ਕੀ ਹੋ ਗਿਆ।
ਹਾਂ ਬੜੀ ਜਾਂਦਾ।
ਕੱਢ
ਹਟ ਜਾ ਓਏ, ਅੰਦਰ ਰੋਡ ਆਇਆ ਰੱਖ ਦੇ।
ਲੱਤਨਾ ਹੀ ਟੁੱਟ ਗਿਆ, ਆਹ ਟੁੱਟ ਗਿਆ।
ਆ ਲੈ ਸਾਡੇ ਇੱਥੇ।
ਲੈ ਆਹ
ਸਪੀਕਰ ਮਾਈਕ ਚਲਿਆ ਖਾਓ, ਮਾਈਕ ਚਲਾ ਕੇ ਗੱਲ ਕਰ।
ਲਾਵੇਂ ਲਾਵੇਂ ਮਾਈਕ ਵੀ ਪਿਆ, ਸਹੀ ਗੱਲ
ਕਿੱਥੇ ਮੈਂ
ਹਵਾ ਬਣਦੀ ਏ ਇਹਦੇ ਨਾਲ।
ਮੈਂ ਤਾਂ ਚੱਕ ਲਿਆ ਦਾਦੀ
ਮਾਈਕ ਚ ਚੱਕ ਲੈ ਕੇ ਜਾਂਦੀ ਜਦ ਮਨਪ੍ਰੀਤ ਤੋਂ ਮੰਗਾ ਲਾ।
ਲਾਉਣੇ ਆ।
ਲੈ ਸੀ, ਮੈਂ ਚੱਕ ਲਿਆ ਕੇ।
ਕਿੱਥੇ ਪਿਆ
ਮੰਮੀ ਤੋਂ ਪੁੱਛਣਾ
ਕਿੱਥੇ ਪਿਆ ਬਾਈ?
ਮਾਈਕ ਤੋਂ ਬਿਨਾਂ ਗੱਲ ਨਹੀਂ ਮੰਨਦੀ।
ਮੈਂ ਲਿਆਵਾਂਗੇ ਬੜਾ ਪਤੰਗ ਚੜਨ ਦੇ ਇੱਕ ਅੱਧਾ।
ਤੇਰੀ ਭੈਣ ਦੀ।
vlog.
ਪਤੰਗ ਚੜਿਆ ਕੋਈ ਹੋਰ ਨਹੀਂ ਦਿਸ ਰਿਹਾ ਪਤੰਗ, ਹੁਣ ਸਾਰੇ ਪਤੰਗ ਹੀ ਥੱਲੇ ਲੈ ਗਏ। ਓਏ ਪਤੰਗ ਸਾਡੇ ਤੋਂ ਚੜ੍ਹਦੇ ਤਾਂ ਨਹੀਂ, ਲਈ ਆਉਂਦੇ ਆ ਬਸ। ਉਹ ਚੜ੍ਹ ਗਿਆ, ਇਹ ਉਹ ਦੇਖੋ, ਇਹ ਬਚ ਗਿਆ, ਬਚ ਗਿਆ, ਬਚ ਗਿਆ। ਉਹ ਫੇਰ ਅੜ ਗਿਆ। ਇਹ ਬਾਈ ਸਾਡੇ ਇੱਕ ਹੋਰ ਆ ਗਿਆ। ਐਂ ਹੋਈ ਏਡੇ ਪਤੰਗ ਹੀ ਆ ਗਏ ਇਹਨਾਂ ਦੇ। ਆਉਂਦੇ ਨੂੰ ਬਈ ਅਸੀਂ ਪਤੰਗ ਉਡਾ ਦਿੰਦੇ ਆ, ਇਹ ਹੋਰ ਲਿਆਉਂਦੇ ਆ, ਅਸੀਂ ਹੋਰ ਉਡਾ ਦਿੰਦੇ ਆ। ਬਈ ਇਹ ਪਤੰਗ ਸਾਡੇ ਬੰਦੇ ਦੇ ਪਤਾ ਨਹੀਂ ਚੜਾਉਣੇ ਨਹੀਂ ਆਉਂਦੇ, ਪਤਾ ਨਹੀਂ ਪਤੰਗ ਹੀ ਇਹੋ ਜਿਹਾ, ਪਤਾ ਨਹੀਂ ਹਵਾ ਹੀ ਇਹੋ ਜਿਹੀ ਆ। ਤਰੋਂ ਆਹ ਦੇਖ ਲੈ ਬਈ, ਇਹ ਤਾਂ ਦੰਦੀ ਵੱਢੀ ਗਈ ਇਹਦੇ ਤਾਂ।
ਇਹਨੂੰ ਇਹ ਨਹੀਂ।
ਅੱਜ ਨਹੀਂ ਚੜ੍ਹਦੇ ਬਸੰਤ ਪੰਚਮੀ, ਅੱਜ ਨਹੀਂ ਮਨਾਈ ਜਾਂਦੀ ਇਹਨਾਂ ਨੂੰ। ਪਰ ਬਾਬਾ ਆਪਣੇ ਨਹੀਂ ਚੜ੍ਹ ਰਹੇ, ਸਾਰੇ ਚੜਾਈ ਰਹੇ ਆ। ਦੇਖ ਇੱਕ ਮੌਸਮ ਬੜਾ ਬੇਬੀ ਹੋਇਆ ਪਿਆ।
ਚੱਲ ਨਾ ਇਕੱਠੀ ਕਰ ਕਰਕੇ ਨਾ ਇਹਨੂੰ ਬਾਅਦ ਚੋਂ ਬੈੱਡਾਂ ਚ ਲਾ ਦੀ ਉਹ ਸੋ ਕੇ।
ਆਓ ਦੇ ਉਹਦੇ ਨਾਲ ਵਿੱਚ ਲਾਉਣੇ ਆਪਾਂ।
ਕੋਈ ਪਤੰਗ।
ਫਾਈਨਲੀ ਸਾਡਾ ਪਤੰਗ ਚੜ੍ਹ ਗਿਆ ਨਾ ਬੀਤੀ, ਚੜ੍ਹ ਗਿਆ ਨਾ? ਹੈਂ ਬੀਤੀ ਦੱਸ, ਚੜ੍ਹ ਗਿਆ?
ਹਾਂ।
ਮਸਾਂ ਚੜਾਇਆ ਨਾ।
ਹਾਂ।
ਹੋਰ ਦੱਸ ਬੀਤੀ, ਫਿਰ ਤੂੰ ਵਧੀਆ ਲਿਆਈ ਨਹੀਂ ਪਤੰਗ ਪਤੰਗ ਯਾਰ।
ਮੈਨੂੰ ਪਸੰਦ ਨਹੀਂ।
ਨਾ ਪਸੰਦ ਕਿਉਂ ਨਹੀਂ ਫਿਰ ਜੀ?
ਉਧਰ ਹੀ ਜਾਈ ਜਾਂਦਾ ਇਹ ਤਾਂ ਬਾਈ।
ਪਾਪਾ ਤੇਰਾ ਮੁਲਾਜ਼ਮ ਆ ਬੀਤੀ, ਤੂੰ ਪਤੰਗ ਨਹੀਂ ਲਿਆਉਂਦਾ ਯਾਰ।
ਬਾਈ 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 ਬਾਈ, ਲੈਂਡ ਹੋ ਗਿਆ, ਲੈਂਡ ਹੋ ਗਿਆ, ਲੈਂਡ ਹੋ ਗਿਆ, ਗਿਆ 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 ਗਿਆ।
ਨਹੀਂ ਹੁੰਦਾ ਲੈ।
ਮਿਲ ਗਿਆ।
ਉਹ ਬਈਆ ਉਹਦੇ ਵਿੱਚ ਰਾਤ ਆਹ ਮੇਰੇ ਨਾਲ ਦੇ ਨਾ ਪਤੰਗ ਚੜਾਉਂਦੇ ਤੇ ਇੱਥੇ ਯਾਰ ਤੂੜੀਆਂ ਛਾਣ ਛਾਣ ਪਾਈ ਜਾਂਦੇ ਆ। ਦੇਖ ਹਜੇ ਛਾਣੀ ਆ, ਹਜੇ ਤਾਂ ਮਤਲਬ ਤੂੜੀ ਪਾਈ ਆ, ਇੱਕ ਟੋਕਰਾ ਹੋਇਆ ਤੇ ਦੋ ਹੋਰ ਛਾਣ ਕੇ ਪਾਉਣੇ ਆ।
ਹੈ ਚੇਪਾ?
ਕੀ ਕਿੱਥੇ ਆ
ਚੇਪੀ ਲਾਉਣੀ ਆ ਇਹਦੇ। ਚੇਪਾ ਚੇਪਾ ਕਿੱਥੇ ਰੱਖਤਾ?
ਪਤੰਗ ਚੜ੍ਹਨੋਂ ਹਟ ਗਏ। ਫਿਰ ਵੀਡੀਓ ਬਣਾ ਕੇ ਲੈ ਕੇ
ਆ ਡੋਰ ਦੇਖ ਜਾਂਦੀ ਬਾਈ, ਡੋਰ।
ਕਿੱਥੇ ਆ
ਆ ਦੇਖ ਪਤੰਗ ਜਾਈ ਜਾਂਦਾ।
ਡੋਰ? ਕਿੱਥੇ ਆ?
ਡੋਰ ਹੋ ਜਾਂਦੀ। ਡੋਰ ਛੱਡੋ, ਡੋਰ ਛੱਡੋ, ਛੱਡੀ ਛੱਡ, ਡੋਰ ਛੱਡ ਦੋ ਥੱਲੇ।
ਥੱਲੇ ਰੱਖਿਓ।
ਓਏ ਪਿਆ ਕਿਵੇਂ ਕਿੱਟਾ ਹੈ?
ਹਾਈ ਨਵੀਂ।
ਓਏ ਯਾਰ ਗੁੰਡਾ ਜਿਹੜਾ ਉਹ ਕਿਹੜਾ
ਓਏ ਕਿੱਧਰ ਗਿਆ ਪਤੰਗ ਜਾ ਓਏ? ਆ ਪਿਆ
ਕਿਹੜਾ ਹੁੰਦਾ ਸੀ ਯਾਰ ਕੋਈ ਮੇਰੇ ਜਾ ਓਏ।
ਵੀ ਮੇਰੀ ਬਣਾ ਲੈ ਯਾਰ, ਉਹਦਾ ਛੱਡ ਪਰੇ ਨਾ। ਲੈ ਬਈ ਆ ਮੋਟਾ ਆ ਗਿਆ ਵੀ ਸਾਡੇ ਕੋਲੇ। ਮੋਟੇ ਕੀ ਕਿੱਥੋਂ ਲੈ ਕੇ ਆਇਆ ਓਏ?
ਲੁੱਟ ਕੇ ਆਹ ਲੁੱਟ ਕੇ, ਲੁੱਟ ਕੇ ਭਰਾਵਾ
ਹਾਂ ਓਏ ਖੜ ਜਾ, ਉਹਦਾ ਆ ਦੇ ਚੱਕੀ ਫਿਰਦਾ ਮੈਂ। ਦਿਖਾ ਦੇ, ਦਿਖਾ ਤਾ ਦੇ ਕਿੱਥੋਂ ਲੈ ਕੇ ਆਇਆ?
ਲੁੱਟ ਕੇ।
ਲੁੱਟ ਕੇ ਭਾਈ ਯਾਰ। ਬਾਈ ਤੇਰਾ ਕਿੰਨਾ ਸਕੋਰ ਹੈ? ਤੂੰ ਕਿੰਨੇ ਪਤੰਗ ਲੁੱਟ ਲਏ?
ਮੈਂ ਵੀ
20 ਲੁੱਟ, 20 ਕਿੱਥੇ ਲੁੱਟ ਲਏ?
ਪੱਕਾ ਤਾਰ ਤੇ ਪਰ 100 200।
20 ਲੁੱਟ, ਤੂੰ ਕਿੰਨੇ ਲੁੱਟ ਲਏ ਓਏ? ਇੰਨੇ ਕਿੱਥੇ ਆ? ਸਾਰੇ ਪਤੰਗ ਵੀ ਇਹੀ ਲੁੱਟ ਕੇ ਲੈ ਕੇ ਆਇਆ ਜਿਹੜੇ ਆਹ ਵਿੱਚੋਂ ਥੋੜੇ ਆਪਣੇ ਕੋਲ ਤਾਂ ਤੈਨੂੰ ਪਤਾ ਹੀ ਆਪਣੇ ਕੋਲ ਤਾਂ ਹੈ ਹੀ ਨਹੀਂ ਸੀ, ਇਹੀ ਲੈ ਕੇ ਆ।
ਆ ਦੇਖੋ ਮੋਟਾ ਪਤੰਗ।
ਦੇਖ ਤਿਰੰਗਾ ਲਿਆ ਅੜੀ, ਤਿਰੰਗਾ ਚੜਾਈ ਆ ਜੋ ਬੜੀ।
ਤੋੜੀ ਜਾਂਦੇ। ਲੈ ਬਾਬਾ, ਉਹ ਦੇਖ ਪਤੰਗਾਂ ਦੇ ਉਹ ਝੰਡੇ ਲਾਈ ਜਾਂਦੇ। ਉਹ ਜਾਂਦਾ ਸਾਡਾ ਪਤੰਗ, ਦੇਖਿਆ?
ਦੋ ਬੰਦੇ, ਇਹ ਸਾਡੇ ਬੰਦੀ ਆ, ਇਹ ਕੱਟਣ ਵਾਲੇ ਪਤੰਗ ਹੈ, ਇਹ ਪਤੰਗ ਕੱਟਣ ਵਾਲੇ ਆ। ਇਹਨਾਂ ਕੋਲ ਡੋਰ ਆ ਬਲੈਕ ਪੈਂਥਰ।
ਲੋ ਵੀ ਮੈਂ ਪਤੰਗ ਚਾਚੀ ਆ ਸਾਡਾ ਬਸ ਮੇਰਾ ਡੈਡੀ ਆ ਗਿਆ। ਮੈਂ ਬਾਈ ਮੈਂ ਨਹੀਂ ਬਾਈ,
ਆ ਪਿਆ ਚੜਾ ਫੜ ਲੈ। ਆ ਫੜ, ਮੈਂ ਚੱਕਿਆ।
ਉਹ ਥੱਲੇ ਤਾਰ ਸਾਡਾ ਛੋੜ ਗਿਆ ਡੈਡੀ ਵਾਲਾ।
ਓਏ ਆ ਫੜ, ਮੈਂ
ਓਏ ਸਾਡਾ ਛੋੜ ਗਿਆ ਇੱਕ ਮੈਂ
ਵੀ ਸਾਡੀ ਭੂਆ ਵੀ ਚੜਾਉਣ ਲੱਗੇ ਪਤੰਗ, ਦੇਖਦੇ ਰਹੋ ਜੀ। ਇਹ ਸਾਡਾ ਫਸਟ vlog। ਇਹ ਮੇਰਾ ਛੋਟਾ ਭਰਾ, ਇਹ ਵੀ ਮੇਰਾ ਭਰਾ, ਇਹ ਵੀ ਮੇਰਾ ਭਰਾ।
ਉਹ ਲੱਗੀ ਸਾਡੀ ਪਰੀ, ਦੇਖ ਲਓ ਬਈ।
ਉਹ ਲੱਗੀ ਪਈ ਆ ਪਰੀ।
ਆ ਮੇਰੀ ਪਰੀ ਇੱਕ ਆ ਗਈ।
ਕਹਿੰਦੀ
ਅਰੇ ਜਦੋਂ ਬੱਲੇ ਫੜਦਾ ਤੇ ਚੀਕਾਂ ਛੱਡ ਦਿਓ ਤੇ ਤੂੰ ਕਿਤੇ ਵੀ ਖੰਗਣੀ ਨਹੀਂ।
ਵੜਤਾ ਜਾਂਦੀ ਦਾ ਪਤੰਗ ਆਈ ਫੋ।
ਏ ਮੈਂ ਤਾਂ ਊਂ ਰੱਖਿਆ ਸੀ ਯਾਰ, ਛੇਤੀ।
ਏ ਭੈਣ, ਮੈਂ ਇੰਨੀ ਮਸਾਂ ਨਾਲ ਲੁੱਟ ਕੇ ਲਿਆਤਾ ਸੀ ਓਏ।
ਜਿੱਤਾ ਨਹੀਂ। ਆਏ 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 ਹੋਏ, ਇੱਧਰ ਜਾ ਕੇ ਆਏ ਆਏ ਓਏ, ਚੜਾਉਣ ਨੂੰ ਕਿਤੇ ਤਾਂ ਫੜ ਲਿਆ। ਆਏ ਆਏ ਓਏ ਆਏ ਆਏ, ਗੁੰਝਲਾਂ ਕੁੜੇ ਡੋਰ ਚ ਵੀ ਗੁੰਝਲ। ਪੂਰੀ ਵੱਡੀ ਬੁਸ਼ਕੀ ਬਣਾਉਣੇ ਆ ਜਾ। ਇਹਨਾਂ ਨੂੰ ਫੜਾ ਦੇ, ਗਈ ਨੂੰ ਫੜਾ ਦੇ। ਬੱਬੀ ਦੀ ਵੈਸੇ ਇੱਕ ਤਾਂ ਕੈਮਰਾ ਰੱਖੀ ਰੱਖ। ਐਂ ਕਰ ਓਏ, ਐਂ ਕਰ।
ਠੀਕ ਆ ਸਰ, ਪੱਟ ਲਿਆ।
ਬਰੀਕ ਬਰੀਕ ਆ ਫੜ ਵੀ। ਬੋਲਾ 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 ਬੋਲਾ। ਲੈ ਟੋਟਾ ਕੱਟ ਕੇ ਦੇ।
ਆ ਫੜੀ।
ਆ ਫੜ ਫੜ ਫੜ।
ਇੱਕ ਇੱਕ ਦੇ ਦੋ ਉਹਨੂੰ।
ਨਿੱਕਾ ਜਿਹਾ ਬਸ।
ਫਟ ਫਟ ਦੇ ਠੋਕ।
ਕੱਟ ਦੇਣਾ ਮੈਂ ਵੀ। ਉਹ ਐਡਾ ਨਹੀਂ ਯਾਰ, ਨਿੱਕਾ ਜਿਹਾ ਐਡਾ ਕੁ।
ਕੱਟ ਦੇ ਦੇਣਾ।
ਐਨੇ ਤਾਂ ਬਾਲਾ ਵੱਡਾ ਹੀ ਪਾੜਦਾ।
ਮੈਂ ਨਿੱਕੇ ਨਿੱਕੇ ਹੋਏ ਹੋਰ ਕੱਟ ਦੇ ਦੇ।
ਚੱਲ ਲੈ।
ਜਮਾ ਐਡੂ ਛੋਟਾ ਦਿਆ ਕਰ।
ਛੋਟਾ ਜਿਹਾ ਢੋਲਾ ਤਾਂ ਆਪਣੇ ਕੋਟੇ ਦਾ ਖੁੱਲ ਗਿਆ ਸੀ।
ਛੱਡ ਦੇ।
ਓਏ ਪਤੰਗ ਜਾਂਦਾ ਨਾ ਜਦ।
ਇਹ ਆ ਗਿਆ। ਓਏ ਜੇਪੀ ਦਾ ਟੁਕੜਾ ਲੈ ਪੁੱਤ।
ਕਿੰਨੀ ਚਾਹੀਦੀ ਬਈ?
ਬਾ ਮਾਈ।
ਇਹ ਚ ਯਾਰ ਇਹ ਦੋਵੇਂ ਜਣੇ ਬੇਕਦਰੇ ਹੈ, ਇੱਕ ਤੇਰੇ ਨੈਣ ਦੂਜੀ ਸੰਗ ਨੀ ਮੇਰੇ ਵੱਲ।
ਖੜ ਖੜ ਜਾ। ਬੋਲ ਬੋਲ ਕਿਤੇ ਨੇ ਲੈ ਉਹਨਾਂ ਦੀ ਉਹਨਾਂ ਉਹਨਾਂ ਦੀ ਉਹਨਾਂ ਦੀ।
ਮੇਰੀ ਸੋਚ ਨਾਲ ਕਰਦੇ ਆ ਜੰਗ ਨੀ।
ਹੁਣ ਵੀਡੀਓ ਬਣਾਈ ਚੱਲ।
ਓ ਜਾ ਓਏ ਗਰੀਬੋ।
ਓਏ ਦੁਬਾਰੇ।
ਚੱਕੋ ਚੱਕੋ, ਮੂੰਹ ਚੱਕ ਕੇ ਲੈ ਕੇ ਆਓ।
ਚੱਕ ਲਓ, ਚੱਕ ਲਓ ਜਲਦੀ। ਓਏ ਉੱਥੇ ਜਾ ਕੇ ਬਿਜਲੀ ਘਟ ਲੱਗੀ ਨਾ ਉਹਨਾਂ ਕੋਲ।
ਪੰਜ ਲੰਡੇ ਕਿੰਨਾ ਲੰਡਾ।
ਓਏ ਟੇਢਾ ਕਰ, ਟੇਢਾ ਕਰ।
ਲੈ ਬਸ ਜ਼ੂਮ ਕਰ ਦਿੰਦੇ ਆ।
ਆਹ ਦੇਖ ਬਈ, ਪਤੰਗਾਂ ਦੀ ਘਾਟ ਤਾਂ ਆਉਣ ਹੀ ਨਹੀਂ ਦਿੰਦੇ।
ਹੁਣ ਸਾਰੇ ਮੈਂ ਲੁੱਟਿਆ ਨਾ ਡੋਰਾ ਸੀ ਮੈਂ।
ਦੇਖ।
ਇਹਦੀ ਵੀ ਬਣਾ ਦੇ ਹਰਮਨ।
ਬੀਤੀ ਹੈ ਜੀ, ਬੀਤੀ ਬੀਤੀ ਮੈਂ ਡਾਂਸ ਹੋ ਜਾਏ। ਤੇ ਯਾਰ ਆਏ ਸੀ ਬ੍ਰੈਡ ਪੋਇਕਰ ਵਾਲੇ ਆ ਗਏ। ਆ ਫਿਰ ਫਿਰ ਉਹ ਭੈਣ ਦੀ। ਨਾ ਆਦੇ ਵਧੀਆ ਮਾੜਾ ਜਿਹਾ ਟੁੱਟਿਆ ਹੁੰਦਾ, ਬਾਬਾ ਟੁੱਟ ਗਿਆ ਹੋਵੇ।
ਦਿਖਾਈ ਤਾਂ ਦੀ।
ਹੈਂ?
ਫੋਨ ਦਿਖਾ।
ਆ ਦੇ ਮਰਸੀ, ਮੈਂ ਤਾਂ ਕਹਿਣਾ ਤੋੜਦੀ ਯਾਰ। ਹੈਂ ਅਰਸੀ, ਬੋਲਦਾ ਨਹੀਂ, ਤੋੜ ਦਾਂਗੇ ਹੈਂ? ਗੁੰਝਲਾ ਪੈ ਗਿਆ ਡੋਰ ਚ। ਹੈਂ ਹੈਂ ਆਪੇ ਜਾਂਦੇ ਨਹੀਂ ਨਾ ਇਹ। ਬਸ ਸਾਡੀ ਦੁੱਗੀ, ਚਲੋ ਬਸ ਸਾਡੀ ਵੀਡੀਓ ਬਣ ਗਈ ਲਾਸਟ। ਨਾ ਕੀ ਹਜੇ ਹੋਰ ਰਾਤ ਨੂੰ ਚੜਾਉਣੇ ਤੂੰ? ਦੀਪ ਮਾਲਾ ਲੈ ਕੇ ਆਉੜੀ, ਦੀਪ ਮਾਲਾ ਲੈ ਕੇ ਚੜਾਉਣੇ ਆਜੋ। ਦੀਪ ਮਾਲਾ ਘਰੋਂ।
ਲੈ ਉਹ।